ਇਹ ਤਸਵੀਰਾਂ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਗੋਹਲਵੜ ਦੀਆਂ ਨੇ, ਜਿੱਥੋਂ ਦੇ ਇੱਕ ਗ੍ਰੰਥੀ ਸਿੰਘ ਨੇ ਪਿੰਡ ਦੇ ਵਿੱਚ ਅਜਿਹਾ ਚੰਨ ਚਾੜ੍ਹ ਦਿੱਤਾ ਕਿ ਜਿਸ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਹਾਹਾਕਾਰ ਮਚ ਉੱਠੀ ਤੇ ਲੋਕਾਂ ਦੀ ਰੂਹ ਕੰਬ ਗਈ। ਤਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਸੋਲਾਂ ਸਾਲਾਂ ਦਾ ਮਨਪ੍ਰੀਤ ਸਿੰਘ ਹੈ, ਜੋ ਕਿ ਦਸਵੀਂ ਕਲਾਸ ਦੇ ਵਿੱਚ ਪੜ੍ਹਦਾ ਸੀ ਤੇ ਨਾਲ-ਨਾਲ ਪਿੰਡ ਵਰਲਾਪ ਦੇ ਗੁਰੂ ਘਰ ਦੇ ਵਿੱਚ ਬਤੌਰ ਪਾਠੀ ਦੀ ਡਿਊਟੀ ਵੀ ਕਰਦਾ ਸੀ। ਦਰਅਸਲ ਮਨਪ੍ਰੀਤ ਸਿੰਘ ਆਪਣੇ ਸਾਥੀ ਜਸ਼ਨਪ੍ਰੀਤ ਨਾਲ ਮਿਲ ਕੇ ਪਿੰਡ ਗੋਹਲਵੜ ਦੇ ਗ੍ਰੰਥੀ ਸ਼ੁਭਕਰਨ ਸਿੰਘ ਦੇ ਕੋਲ ਪੈਸੇ ਲੈਣ ਗਿਆ ਸੀ, ਜਿੱਥੇ ਪੈਸਿਆਂ ਦੇ ਬਦਲੇ ਮਨਪ੍ਰੀਤ ਸਿੰਘ ਨੂੰ ਮੌਤ ਮਿਲੀ ਤੇ ਉਸ ਦੇ ਸਾਥੀ ਜਸ਼ਨਪ੍ਰੀਤ ਸਿੰਘ ਨੂੰ ਵੀ ਗੰਭੀਰ ਜ਼ਖਮੀ ਕਰ ਦਿੱਤਾ, ਜਿਸ ਨੂੰ ਨੇੜੇ ਦੇ ਇੱਕ ਨਿੱਜੀ ਹਸਪਤਾਲ ਦਾਖਲ ਕਰਵਾਇਆ ਗਿਆ। ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਪੀੜਤਾਂ ਦੇ ਕਰੀਬੀ ਨੇ ਦੱਸਿਆ ਕਿ ਗ੍ਰੰਥੀ ਸਿੰਘ ਦੇ ਵੱਲੋਂ ਜਵਾਕਾਂ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ, ਜਿਸ ਦੌਰਾਨ ਮਨਪ੍ਰੀਤ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਜਸ਼ਨਪ੍ਰੀਤ ਸਿੰਘ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ।
ਅਸੀਂ ਉੱਥੇ ਗਏ ਹਾਂ ਖੰਜਰ ਲੈਣ ਤੇ ਉਹਨੇ ਅੱਗੋਂ ਪੈਸੇ ਵੀ ਲੈਣੇ ਸੀ ਉੱਥੋਂ ਤੇ ਉਹਨੇ ਖੰਜਰ ਮਾਰਤਾ ਮੇਰੇ ਭਰਾ ਦੇ। ਪਹਿਲਾਂ ਮੇਰੇ ਮਾਰਿਆ ਇੱਥੇ ਡੰਡਾ ਤੇ ਫਿਰ ਉਹਨੇ ਮੇਰੇ ਖੰਜਰ ਅਹ ਜਦੋਂ ਮੇਰੇ ਮਾਰਤਾ ਨਾ ਉਹਨੇ ਡੰਡਾ ਤੇ ਫਿਰ ਉਹਨੇ ਮੇਰੇ ਮੇਰਾ ਭਰਾ ਗਾੜੀ ਆਇਆ, ਪਹਿਲਾਂ ਉਹਦੇ ਮਾਰਨ ਲੱਗਾ, ਮੈਂ ਗਾੜੀ ਹੋ ਗਿਆ ਤੇ ਫਿਰ ਉਹਨੇ ਮੇਰੇ ਭਰਾ ਦੇ ਮਾਰਤਾ ਖੰਜਰ। ਮੈਂ ਤੇ ਉੱਥੇ ਡਿੱਗ ਪਿਆ, ਚਮਕੌਰ ਨੇ ਵੇਖਿਆ।
ਤੇ ਝਗੜਾ ਕਿਹੜੀ ਗੱਲ ਦਾ?
ਮਾਇਆ ਦਾ ਤੇ ਕ- ਕਰਜ਼ੇ ਦੀ।
ਮਾਇਆ ਕਾਹਦੀ ਸੀ?
ਖੰਜਰ ਉਹ ਖ- ਖੰਜਰ ਚੁੱਕ ਕੇ ਲੈ ਗਿਆ, ਖੰਜਰ ਚੁੱਕ ਕੇ ਲੈ ਗਿਆ ਸੀ, ਘਰੋਂ ਲੈ ਗਿਆ ਸੀ।
ਪਾਠਾਂ ਦੀ ਮਾਇਆ, ਸੇਵਾ ਸੀ?
ਮੈਂ ਡਿੱਗ ਪਿਆ ਸੀ, ਚਮਕੌਰ ਨੂੰ ਪਤਾ ਕਿੰਨਾ ਇੱਥੇ ਖੰਜਰ ਵੱਜੇ, ਇਹਨੇ ਵੇਖਿਆ ਸਾਰਾ।
ਉਹ ਕੀ ਨਾ ਆਪਣਾ ਤੇ ਕੀ ਸਾਰੀ ਗੱਲਬਾਤ ਹੋਈ?
ਗੱਲਬਾਤ ਕੋਈ ਨਹੀਂ, ਬੱਚੇ ਆ ਸਾਡੇ ਨਾ, ਇਹਨਾਂ ਨੇ ਮਾਇਆ ਲੈਣੀ ਸੀ ਆਪਣੇ ਅਖੰਡ ਪਾਠਾਂ ਦੀ ਡਿਊਟੀਆਂ ਦੀ। ਉਹ ਪੈਸੇ ਲੈਣ ਵਾਸਤੇ ਆਏ ਆ, ਅਹ ਬਾਬਾ ਸ਼ਰਾ ਸਿੰਘ ਦੇ ਗੁਰਦੁਆਰੇ ਗ੍ਰੰਥੀ ਸਿੰਘ ਆ, ਉਹਦੇ ਬੇਟੇ ਕੋਲੋਂ ਵੀ ਅਖੰਡ ਪਾਠੀ ਇਕੱਠੇ ਪਾਠ ਕਰਦੇ ਤੇ ਉਹਨੇ ਇਹਨਾਂ ਦੇ ਗਲ ਪੈ ਗਿਆ ਬੱਚਿਆਂ ਦੇ, ਤੇ ਉਹ ਪਹਿਲਾਂ ਤੇ ਮਾਰਿਆ, ਉਹ ਜਿਹੜਾ ਰਗੜਾ ਲਾਉਣ ਵਾਲਾ ਸੀ ਹੁੰਦਾ ਡੰਡਾ ਸਲੋਤਰ ਜਿਹਨੇ, ਉਹ ਮਾਰਿਆ। ਉਹ ਛੋਟੇ ਦੇ ਮਾਰਨ ਤੇ ਇਹਦੇ ਵੱਡਾ ਗਲੀ ਹੋਇਆ, ਇਹਦੇ ਵਿੱਚ ਸਿਰ 'ਚ, ਤੇ ਫਿਰ ਉਹਨੇ ਛੋਟੇ ਦੇ ਕੋਈ ਖੰਜਰ ਮਾਰਿਆ, ਸਿੱਧਾ ਦਿਲ ਤੇ ਵੱਜਾ, ਬੜਾ ਵਹਿ ਗਿਆ ਇੱਥੋਂ, ਹੁਣ ਤੱਕ ਉਹਦੀ ਡੈਥ ਹੋ ਗਈ।
ਇਹ ਜਿਹੜਾ ਡੈਥ ਹੋਈ, ਉਹਦਾ ਨਾਮ ਕੀ ਸੀ?
ਉਹਦਾ ਮਨਪ੍ਰੀਤ ਸਿੰਘ, ਭਤੀਜਾ ਹੀ ਮੇਰਾ, ਉਹ ਭਰਾ ਦਾ ਬੇਟਾ।
ਕਿਹੜੇ ਪਿੰਡ ਦਾ ਸੀ ਜੀ?
ਵਰਪਾਲ ਪਿੰਡ।
ਤੇ ਕਿੰਨੀ ਉਮਰ ਕਿੰਨੀ ਉਹਨਾਂ ਦੀ?
ਉਹਦੀ ਉਮਰ ਦੀ ਦਸਵੀਂ ਚ ਪੜ੍ਹਦਾ, ਬਾਬਾ ਖੜਕ ਸਿੰਘ ਸਕੂਲ ਪੜ੍ਹਦਾ ਜੀ ਉਹ। ਹਾਂ, ਦਸਵੀਂ ਕਲਾਸ।
ਤੇ ਜਿਹਨੇ ਖੰਜਰ ਮਾਰਿਆ ਉਹਦਾ ਕੀ ਨਾਮ ਸੀ?
ਉਹਦਾ ਨਾਂ ਸ਼ੁਭ ਕਰਨ ਕਿ ਸ਼ੁਭ ਕਰਮ ਦੇ ਤਰ੍ਹਾਂ ਦਾ ਦੱਸਦੇ।
ਉਹ ਕਿਹੜੇ ਪਿੰਡ ਦਾ ਸੀ?
ਉਹ ਪਿੱਛੋਂ ਪਲਾਸੌਰ ਦੇ ਆ ਤੇ ਇੱਥੇ ਬਾਬੇ ਅਸ਼ਰਾ ਸਿੰਘ ਦੇ ਗੁਰਦੁਆਰੇ ਗੋਲਵੜ ਗ੍ਰੰਥੀ ਸਿੰਘ, ਉਹਦਾ ਪਿਓ ਵੀ ਤੇ ਮੁੰਡਾ ਵੀ।
ਜਿਹੜਾ ਜ਼ਖਮੀ ਹੋਇਆ, ਉਸ ਦਾ ਨਾਂ ਕੀ ਹੈ?
ਇਹਦਾ ਨਾਂ ਜਸ਼ਨਦੀਪ ਸਿੰਘ ਹੈ।
ਆ ਦੋਵਾਂ ਆਪਸ ਵਿੱਚ ਲੜਾਈ ਹੋਈ ਹੈ ਕਿ ਜਾਂ ਉਧਰ ਹੀ ਬੰਦਾ ਕੋਈ ਜ਼ਖਮੀ ਹੋਇਆ ਕੋਈ?
ਉਹਨੇ ਨਹੀਂ ਨਹੀਂ, ਉਹਦੇ ਕੋਲੋਂ ਪੈਸੇ ਹੀ ਲੈਣ ਗਏ ਪਾਠ ਪਾਠ ਦੇ ਅਖੰਡ ਪਾਠ ਇਕੱਠੇ ਕੀਤਾ ਸੀ, ਪਾਠ ਕਰਦੇ ਆ, ਤੇ ਉਹ ਗਾੜੀਆਂ ਸਿੱਧਾ ਹੀ ਗਲ ਪੈ ਗਿਆ ਇਹਨਾਂ ਦੇ।
ਅੱਛਾ ਜੀ।
ਜਿਹਨੇ ਹਮਲਾ ਕੀਤਾ ਉਹ ਕੋਈ ਨਸ਼ਾ ਪੱਤਾ ਵੀ ਕਰਦਾ ਸੀ?
ਨਹੀਂ, ਉਹ ਵੀ ਅਖੰਡ ਪਾਠੀ ਸੀ, ਨਸ਼ਾ ਤਾਂ ਕੋਈ ਨਹੀਂ ਕਰਦਾ, ਚੰਗਾ ਭਲਾ ਸੀ ਪਰ।
ਖੰਡ ਪਾਠ ਖੰਡ ਪਾਠ ਦੇ ਪੈਸੇ ਲੈਣ ਦੀ ਲੜਾਈ ਹੋਈ ਮੇਨ?
ਹਾਂ ਹਾਂ, ਆ ਦੋ ਹਜ਼ਾਰ ਰੁਪਈਆ ਰਹਿੰਦਾ ਸੀਗਾ।
ਪੱਚੀ ਛੇ ਹੋਈ।
ਤੇ ਉਹ
ਹੁਣ ਪੁਲਿਸ ਆਈ, ਕੀ ਅਹ, ਦਿੱਤਾ ਜਵਾਬ?
ਪਤਾ ਨਹੀਂ ਕੀ ਉਹ ਕਾਰਵਾਈ ਕਰਦੇ ਆ ਕਿ ਬੱਚਾ ਡੈਥ- ਸਾਡੇ ਤੇ ਡੈਥ ਹੋ ਗਈ ਤੇ ਚੱਕਰ ਪਿਆ।
ਤੁਸੀਂ ਕੀ ਮੰਗ ਕਰਦੇ, ਕਿਹਨੂੰ ਚਾਹੀਦਾ?
ਨਹੀਂ, ਚਲੋ ਇਨਸਾਫ ਹੋਣਾ ਚਾਹੀਦਾ ਜੋ ਵੀ ਹੈਗਾ ਹੈ, ਮਾੜੀ ਗੱਲ ਆ।
ਤੇ ਇਹ ਜਿਹੜੇ ਜਿਹੜੇ ਮੁੰਡੇ ਦੀ ਡੈਥ ਹੋਈ ਆ, ਇਹ ਪਰਿਵਾਰ ਚ ਦੋਵੇਂ ਭਰਾ ਭਰਾ ਜਾਂ ਹੋਰ ਵੀ ਬੰਦੇ ਹੈਗੇ ਇਹਨਾਂ ਦੇ?
ਇਹ ਦੋ ਭਰਾ ਸੀ, ਹਾਂ, ਦੋ ਭਰਾ ਸੀ।
ਕੀ ਨਾਂ ਪਿਤਾ, ਨਾਂ ਕਿੰਨਾ ਦੇ?
ਰਣਜੀਤ ਸਿੰਘ।
ਰਣਜੀਤ ਸਿੰਘ।
ਇਹਨਾਂ ਦੋ ਭਰਾਵਾਂ ਚ ਕੋਈ ਵਿਆਹਿਆ ਵੀ ਹੈ?
ਨਹੀਂ ਨਹੀਂ, ਬੱਚੇ ਅਜੇ ਤਾਂ ਛੋਟੇ ਛੋਟੇ, ਅਜੇ ਅਠਾਰਾਂ ਸਾਲਾਂ ਦਾ ਹੁਣ ਹੋਇਆ ਪੂਰਾ।
ਜਿਹੜੇ ਇਹਨਾਂ ਦੇ ਪਿਤਾ ਜੀ ਵੀ ਗ੍ਰੰਥੀ ਨੇ?
ਨਹੀਂ ਨਹੀਂ, ਉਹ ਟਰੱਕ ਡਰਾਈਵਰ ਹੈ।
ਹਾਂਜੀ। ਇਹ ਦੋਨੋਂ ਅਹ, ਪਾਠ ਕਰ ਪਾਠੀ ਲੋਕ?
ਹਾਂਜੀ, ਖਾਲੀ ਕਰ।
ਉੱਥੇ ਹੀ ਮੌਕੇ ਤੇ ਪਹੁੰਚ ਕੇ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਜੈਨ ਜੀ, ਅੱਜ ਇਹ ਤਕਰੀਬਨ ਚਾਰ ਸਾਢੇ ਚਾਰ ਦੀ ਘਟਨਾ ਹੈ ਜੀ। ਅ, ਗੋਲਵੜ ਵਿਖੇ ਬਾਬਾ ਈਸ਼ਰ ਸਿੰਘ ਗੁਰਦੁਆਰਾ ਅ, ਹੈਗਾ ਜੀ, ਉਹਦੇ ਸਾਹਮਣੇ ਇੱਕ ਲੜਕਾ ਜਿਹੜਾ ਹੈ, ਨਾਮ ਹੈ ਜੀ ਅ, ਸ਼ੁਭਕਰਨ ਸਿੰਘ, ਉਹ ਸ਼ਰਦਾਈ ਲਾਉਂਦਾ ਜੀ। ਇਹ ਤਿੰਨ ਲੜਕੇ ਆ, ਮਨਪ੍ਰੀਤ ਸਿੰਘ, ਅ, ਜਸ਼ਨਦੀਪ ਸਿੰਘ ਤੇ ਤੀਸਰਾ ਚਮਕੌਰ ਸਿੰਘ। ਇਹ ਤਿੰਨ ਲੜਕੇ ਉਹਨਾਂ ਕੋਲ ਆਪਣਾ ਕੋਈ ਲੈਣ ਦੇਣ ਜਿਹੜਾ ਸੀਗਾ ਕੋਈ ਦੋ ਹਜ਼ਾਰ ਰੁਪਏ ਦਾ, ਉਹ ਕਰਨ ਲਈ ਗਏ ਸੀਗੇ। ਨੰਬਰ ਦੋ, ਉਹਦੇ ਤੋਂ ਕੋਈ ਪੁਰਾਣਾ ਕਿਰਚ ਵਗੈਰਾ ਇਹਨਾਂ ਦੀ ਜਿਹੜੀ ਹੈ ਚਾਕੂ ਸੀਗਾ, ਉਹ ਲੈਣਾ ਸੀ ਉਹਦੇ ਤੋਂ। ਪਰ ਇਨ ਦਾ ਮੀਨ ਟਾਈਮ ਇਹਨਾਂ 'ਚ ਬਹਿਸ ਹੋਈ। ਬਹਿਸ ਦੇ ਚਲਦਿਆਂ ਜਿਹੜਾ ਹੈ ਸ਼ੁਭਕਰਨ ਨੇ ਜਿਹੜਾ ਹੈ ਮਨਪ੍ਰੀਤ ਮਨਪ੍ਰੀਤ ਦੇ ਜਿਹੜਾ ਹੈ ਛੁਰਾ ਮਾਰਤਾ ਜੀ, ਇਸ ਕਰਕੇ ਜਿਹੜੀ ਹੈ ਉਹਦੀ ਮੌਕਾ ਪਰ ਡੈਥ ਹੋ ਗਈ। ਹਸਪੀਟਲ ਲੈ ਕੇ ਆਏ ਹਾਂ, ਡੈਡ ਡਿਕਲੇਅਰਡ। ਇੱਕ ਨਾਲ ਲੜਕਾ ਜਿਹੜਾ ਉਹਨਾਂ ਦੇ ਸੀਗਾ, ਜਿਹਨੂੰ ਥੋੜ੍ਹੀ ਜਿਹੀ ਸੱਟ ਲੱਗੀ ਹੋਈ ਹੈ ਤੇ ਫੇਸ ਤੇ ਹੈ ਤੇ ਪਿੱਛੇ ਲੱਗਿਆ, ਉਹਦੀ ਵੀ ਜਿਹੜੀ ਸਟੇਟਮੈਂਟ ਲੈ ਕੇ ਜੋ ਬਣਦੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਏ।
ਜਿਹੜੇ ਲੜਕੇ ਦੀ ਡੈਥ ਹੋਈ, ਉਹਦੀ ਉਮਰ ਕਿੰਨੀ ਕੁ ਸੀ?
ਉਹਦੀ ਉਮਰ ਸੋਲਾਂ ਸਤਾਰਾਂ ਸਾਲ।
ਕੋਈ ਸਰ ਅਰੈਸਟ ਕੀਤੀ?
ਅਰੈਸਟ ਨਹੀਂ ਹੁਣ ਤੱਕ ਫਿਲਹਾਲ ਕਿ ਉਹਦਾ ਅਸੀਂ ਜੋ ਟੈਕਨੀਕਲੀ ਸੋਰਸ ਕ੍ਰੀਏਟ ਕਰਕੇ ਮੌਕੇ ਤੋਂ ਤਾਂ ਭੱਜ ਗਿਆ ਦੋਸ਼ੀ, ਪਰ ਦੇਖ ਰਹੇ ਹਾਂ ਜਲਦੀ ਤੋਂ ਜਲਦੀ ਅਸੀਂ ਉਹਨੂੰ ਫੜ ਲਾਂਗੇ ਜੀ।
ਪੈਸਿਆਂ ਦਾ ਹੀ ਲੈਣ ਦੇ ਕਰਕੇ ਝਗੜਾ ਹੋਇਆ ਜਾਂ ਕੋਈ
ਹਾਂਜੀ, ਪੈਸਿਆਂ ਦਾ ਹੀ ਲੈਣ ਦੇਣ ਸੀਗਾ, ਦੋ ਹਜ਼ਾਰ ਰੁਪਏ ਦਾ ਲੈਣ ਦੇਣ ਸੀ। ਨਾਰਮਲੀ ਉਹਦੇ ਕੋਲ ਕੋਈ ਇਹਨਾਂ ਦੀ ਚੀਜ਼ ਸੀਗੀ ਜਿਹੜੀ ਅਹ, ਕਿਰਚ ਵਗੈਰਾ ਸੀਗਾ, ਉਹ ਲੈਣ ਗਏ ਸੀਗੇ, ਇਸੇ ਗੱਲ ਨੂੰ ਲੈ ਕੇ ਝਗੜੇ ਪਿਆ।
ਕੋਈ ਕਿਹੜੇ ਪਾਰਟ ਦਾ, ਕੋਈ ਪਾਰਟੀ ਦੇ ਪੈਸੇ ਲੈਣੇ, ਕੋਈ ਪਾਰਟ ਦੇ ਪੈਸੇ ਲੈਣੇ, ਉਹਦੀ ਗੱਲ?
ਮੇ ਬੀ ਜੀ, ਮੈਨੂੰ ਤਾਂ ਇੰਨਾ ਹੀ ਕਲੀਅਰ ਹੈ ਵੀ ਜੇ ਪੈਸਿਆਂ ਦਾ ਲੈਣ ਦੇਣ ਤਾਂ ਉਹ ਪੈਸਿਆਂ ਦਾ ਹੀ ਰਹੇਗਾ, ਚਾਹੇ ਮੈਟਰ ਕੋਈ ਵੀ ਹੋਵੇ ਜੀ।
ਐਸਐਚਓ ਸੁਨੀਲ ਕੁਮਾਰ ਨੇ ਦੱਸਿਆ ਕਿ ਮੁਲਜ਼ਮ ਸ਼ੁਭਕਰਨ ਸਿੰਘ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਮੌਕੇ ਤੋਂ ਫਰਾਰ ਹੋ ਗਿਆ। ਪੀੜਤਾਂ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਜਲਦ ਹੀ ਉਸ ਨੂੰ ਕਾਬੂ ਕਰ ਲਿਆ ਜਾਵੇਗਾ। Haqeeqat TV Punjabi ਲਈ ਤਰਨਤਾਰਨ ਤੋਂ ਕਮਲਜੀਤ ਸਿੰਘ ਦੀ ਰਿਪੋਰਟ।